ਤੁਹਾਡੇ ਗੋਡਿਆਂ 'ਚ ਦਰਦ ਹੈ, ਤੁਹਾਨੂੰ ਗੋਡਿਆਂ ਦਾ ਗਠੀਆ। ਤੁਹਾਡੇ ਹੱਥਾਂ 'ਚ ਦਰਦ ਹੈ, ਤੁਹਾਨੂੰ ਹੱਥਾਂ ਦਾ ਗਠੀਆ। ਤੁਹਾਡੇ ਪੈਰਾਂ 'ਚ ਦਰਦ ਹੈ, ਤੁਹਾਨੂੰ ਪੈਰਾਂ ਦਾ ਗਠੀਆ। ਤਾਂ ਅੱਜ ਤੁਹਾਡੇ ਲਈ ਇੱਕ ਤੇਲ ਬਣਾ ਕੇ ਦਿਖਾਉਣ ਲੱਗੇ ਹਾਂ। ਅਗਰ ਤੁਸੀਂ ਇਸ ਤੇਲ ਨੂੰ ਸਵੇਰੇ, ਦੁਪਹਿਰੇ, ਸ਼ਾਮ ਆਪਣੇ ਜੋੜਾਂ ਤੇ ਲਾਓਗੇ, ਸਾਰੇ ਜੋੜ ਤੁਹਾਡੇ ਖੁੱਲ ਜਾਣਗੇ। ਸਤਿ ਸ਼੍ਰੀ ਅਕਾਲ ਜੀ, this is Doctor Gursher Singh Sran. ਕਿਹੜੀਆਂ-ਕਿਹੜੀਆਂ ਚੀਜ਼ਾਂ ਚਾਹੀਦੀਆਂ ਨੇ? ਸਭ ਤੋਂ ਪਹਿਲਾਂ ਸਰੋਂ ਚਾਹੀਦੀ ਹੈ, ਉਸ ਤੋਂ ਬਾਅਦ ਮੇਥੀ ਦਾਣਾ, ਉਸ ਤੋਂ ਬਾਅਦ ਕਲੌਂਜੀ। ਤਿੰਨਾਂ ਚੀਜ਼ਾਂ ਦੇ ਆਪਾਂ ਘੱਟੋ ਘੱਟ ਨਹੀਂ ਤਾਂ ਬਈ ਡੇਢ ਡੇਢ ਚਮਚ ਆਪਾਂ ਇਸ ਨੂੰ ਪਾ ਲੈਣਾ ਹੈ ਕੁੰਡੇ ਸੋਟੇ 'ਚ। ਇਸ ਦੇ ਨਾਲ ਹੀ ਤਿੰਨਾਂ ਚੀਜ਼ਾਂ ਨੂੰ ਪਾ ਕੇ ਫਿਰ ਆਪਾਂ ਚੰਗੀ ਤਰ੍ਹਾਂ ਕੁੱਟ ਦੇਣਾ ਹੈ। ਇਸ ਨੂੰ ਕੁੱਟਣ ਨੂੰ ਤਕਰੀਬਨ ਚਾਰ ਤੋਂ ਪੰਜ ਮਿੰਟ ਲੱਗਣਗੇ। ਤੁਸੀਂ ਜਦੋਂ ਕੁੱਟ ਲਿਆ, ਨਾਲ ਦੀ ਨਾਲ ਹੀ ਇਹ ਚੀਜ਼ਾਂ ਤੁਸੀਂ ਗਰਮ-ਗਰਮ ਜਿਹੜਾ ਤਿਲਾਂ ਦਾ ਤੇਲ ਹੈ, ਜਿਹੜਾ ਕਾਸਟਰ ਆਇਲ ਹੈ, ਉਹਦੇ ਵਿੱਚ ਮਿਕਸ ਕਰਨਾ ਹੈ। ਗੈਸ ਔਨ ਕੀਤਾ, ਗੈਸ ਤੇ ਰੱਖਿਆ ਛੋਟਾ ਜਿਹਾ ਟੌਫੀਆ, ਇਸ ਦੇ ਵਿੱਚ ਆਪਾਂ ਪਾਵਾਂਗੇ ਆਪਣਾ ਤਿਲਾਂ ਦਾ ਤੇਲ। ਤਿਲਾਂ ਦਾ ਤੇਲ ਢਾਈ ਤੋਂ ਤਿੰਨ ਚਮਚੇ ਤੁਸੀਂ ਇਸ ਦੇ ਵਿੱਚ ਪਾ ਲੈਣੇ ਆ। ਜ਼ਿਆਦਾ ਪਾਏ ਦਾ ਨੁਕਸਾਨ ਹੈ, ਤਿੰਨ ਚਮਚੇ ਬਹੁਤ ਹੈ। ਔਰ ਇਸ ਦੇ ਨਾਲ ਹੀ ਫਿਰ ਤੁਸੀਂ ਪਾਉਣਾ ਹੈ ਕਾਸਟਰ ਆਇਲ। ਦੇਖੋ ਤੁਸੀਂ, ਇਹ ਆ ਗਿਆ ਕਾਸਟਰ ਆਇਲ, ਇਸ ਦੇ ਵੀ ਤੁਸੀਂ ਦੋ ਚਮਚੇ ਪਾ ਲੈਣੇ ਆ। ਮਾਰਕੀਟ ਚੋਂ ਆਰਾਮ ਨਾਲ ਇਹ ਚੀਜ਼ਾਂ ਮਿਲ ਜਾਂਦੀਆਂ ਨੇ। ਦੇਖੋ, ਇਹ ਤੁਸੀਂ ਪਾ ਲਿਆ ਔਰ ਇਸ ਨੂੰ ਤੁਸੀਂ ਥੋੜਾ ਜਿਹਾ ਗਰਮ ਹੋਣ ਦੇਣਾ, ਨਾਲ ਹੀ ਫਿਰ ਇਹ ਬੰਦ ਕਰ ਦੇਣਾ। ਔਰ ਜਿਹੜੀਆਂ ਚੀਜ਼ਾਂ ਤੁਸੀਂ ਕੁੱਟੀਆਂ ਸੀ ਇਹ ਰਹੀਆਂ, ਔਰ ਇਸ ਨੂੰ ਤੁਸੀਂ ਇਸ ਦੇ ਵਿੱਚ ਪਾ ਦੋਗੇ। ਇਸ ਦੇ ਵਿੱਚ ਪਾ ਕੇ ਇਸ ਨੂੰ ਤੁਸੀਂ ਫਿਰ ਗੈਸ ਬੰਦ ਕਰ ਦਿਓ ਚੰਗੀ ਤਰ੍ਹਾਂ। ਦੇਖੋ ਪਹਿਲਾਂ ਹੀ ਕਿਉਂਕਿ ਗਰਮ ਹੋ ਗਿਆ ਬਹੁਤ ਜਲਦੀ। ਇਸ ਨੂੰ ਹਿਲਾਓ, ਇਸ ਨੂੰ ਹਿਲਾਉਣਾ ਹੈ ਤਿੰਨ ਤੋਂ ਚਾਰ ਮਿੰਟ, ਇਦਾਂ ਹੀ ਛੱਡ ਦੇਣਾ ਹੈ। ਫਿਰ ਜਦੋਂ ਇਹ ਚੀਜ਼ ਠੰਡੀ ਹੋ ਗਈ, ਫਿਰ ਇੱਕ ਵਾਰੀ ਇਸ ਨੂੰ ਗਰਮ ਕਰਨਾ ਹੈ। ਦੇਖੋ ਇੱਕਦਮ ਠੰਡਾ ਹੋ ਗਿਆ, ਇਸ ਨੂੰ ਫਿਰ ਆਪਾਂ ਹਲਕਾ ਜਿਹਾ ਗਰਮ ਕਰਾਂਗੇ। ਦੇਖੋ ਆਪਾਂ ਗੈਸ ਫਿਰ ਔਨ ਕੀਤਾ, ਫਿਰ ਇਸ ਨੂੰ ਜਦੋਂ ਗਰਮ ਹੋ ਗਿਆ ਫਿਰ ਇਸ ਨੂੰ ਆਪਾਂ ਠੰਡਾ ਕਰ ਦੇਣਾ। ਦੇਖੋ ਫਿਰ ਇਹ ਗਰਮ ਹੋਇਆ, ਇਸ ਨੂੰ ਫਿਰ ਤੁਸੀਂ ਚਮਚਾ ਹਿਲਾ ਦਿਓ ਚੰਗੀ ਤਰ੍ਹਾਂ ਤਾਂ ਕਿ ਵਿੱਚ ਮਿਕਸ ਹੋ ਜਾਵੇ, ਫਿਰ ਗੈਸ ਬੰਦ ਕਰ ਦਿਓ। ਹੁਣ ਤਕਰੀਬਨ ਪੰਜ ਤੋਂ ਛੇ ਮਿੰਟ ਬਾਅਦ ਇਹ ਚੀਜ਼ ਠੰਡੀ ਹੋਏਗੀ, ਫਿਰ ਇਸ ਨੂੰ ਪੋਣੀ ਦੇ ਨਾਲ ਪੁਣ ਲਵਾਂਗੇ। ਉਹ ਇਹ ਠੰਡਾ ਹੋ ਗਿਆ, ਇਸ ਨੂੰ ਹੁਣ ਆਪਾਂ ਪੋਣੀ ਦੇ ਵਿੱਚ ਚੰਗੀ ਤਰ੍ਹਾਂ ਇੱਕ ਪੋਣੀ ਦੇ ਵਿੱਚ ਇਦਾਂ ਪੁਣ ਲੈਣਾ ਹੈ। ਤੁਹਾਡਾ ਜਿਹੜਾ ਤਿਲਾਂ ਦਾ ਤੇਲ ਹੈ ਇਹ ਬਣ ਕੇ ਤੁਹਾਡਾ ਤਿਆਰ ਹੈ। ਇਸ ਨੂੰ ਤੁਸੀਂ ਆਪਣੇ ਗੋਡੇ ਤੇ ਲਾਓ, ਜੋੜਾਂ ਤੇ ਲਾਓ, ਚੰਗੀ ਤਰ੍ਹਾਂ ਇਸ ਦਾ ਨਿਚੋੜ ਕੱਢ ਦਿਓ। ਔਰ ਇਹ ਚੀਜ਼ ਹੈ ਜਿਹੜੀ ਇਹ ਤੁਸੀਂ ਸੱਟ ਦੇਣੀ ਹੈ, ਕਿਸੇ ਕੰਮ ਦੀ ਨਹੀਂ ਰਹੇਗੀ। ਔਰ ਇਹ ਤੁਹਾਡਾ ਤੇਲ ਹੈ ਜੋ ਬਣ ਕੇ ਤਿਆਰ ਹੋ ਗਿਆ। ਇਸ ਨੂੰ ਤੁਸੀਂ ਆਪਣੇ ਗੋਡਿਆਂ ਤੇ ਲਾਉਣਾ ਹੈ, ਜੋੜਾਂ ਤੇ ਲਾਉਣਾ ਹੈ। ਅਗਰ ਤੁਸੀਂ ਇਹ ਤੇਲ ਸਵੇਰੇ, ਦੁਪਹਿਰੇ, ਸ਼ਾਮ ਲਾਉਂਦੇ ਹੋ ਔਰ ਤਿੰਨ ਤੋਂ ਚਾਰ ਮਿੰਟ ਇਸ ਦੀ ਮਸਾਜ, ਇਸ ਦੀ ਮਾਲਿਸ਼ ਕਰਦੇ ਹੋ, ਚੰਗੀ ਤਰ੍ਹਾਂ ਤੇਲ ਹੈ ਜਿਹੜਾ ਉਹ ਤੁਹਾਡੇ ਜੋੜਾਂ ਦੇ ਵਿੱਚ ਰਚ ਜਾਏਗਾ ਔਰ ਦਰਦ ਦੇ ਲੈਵਲ ਨੂੰ ਵੀ ਘੱਟ ਕਰੇਗਾ ਔਰ ਜੋੜ ਜਿਹੜੇ ਤੁਹਾਡੇ ਜਕੜੇ ਹੋਏ ਨੇ ਉਹ ਵੀ ਚੰਗੀ ਤਰ੍ਹਾਂ ਖੁੱਲ ਜਾਣਗੇ। ਜਿਨ੍ਹਾਂ ਤੁਹਾਡੇ ਭੈਣਾਂ ਭਰਾਵਾਂ ਦੇ ਗੋਡੇ ਦਰਦ ਹੈ ਔਰ ਗਠੀਆ ਹੈ, ਉਹਨਾਂ ਨੂੰ ਇਹ ਵੀਡੀਓ ਜ਼ਰੂਰ ਸ਼ੇਅਰ ਕਰਿਓ। ਸਤਿ ਸ਼੍ਰੀ ਅਕਾਲ ਜੀ।